ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ Facebook page Newsrajfarm ਵਿੱਚ। ਸੋ ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਕਾਫੀ ਪਸੰਦ ਆ ਰਹੀਆਂ ਵਾ ਤੇ ਅੱਗੇ ਵੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਰਵਾਂਗੇ। ਅੱਜ ਬਹੁਤ ਹੀ ਬੇਸ਼ੁਮਾਰ ਕੀਮਤੀ ਹੀਰੇ ਟੇਢੇ ਕੱਟ ਦੇ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ ਦਿਖਾਉਣ ਜਾ ਰਿਹਾ। ਸਭ ਤੋਂ ਪਹਿਲਾਂ ਆਪਾਂ ਇੱਕ ਰਿਕੁਐਸਟ ਕਰ ਦਈਏ ਦਰਸ਼ਕਾਂ ਅੱਗੇ, ਪਬਲਿਕ ਅੱਗੇ ਕਿ ਕਿਸਾਨ ਭਰਾਵੋ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਜੇ ਚੰਗੀਆਂ ਲੱਗੀਆਂ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਆਪਾਂ ਵੀਡੀਓ ਦੇ ਵਿੱਚ ਕਰਨੀਆਂ ਗੱਲਾਂ ਬਾਤਾਂ। ਆਓ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਐਡਰੈਸ ਲੈ ਕੇ ਦਿਆਂ। ਨਗੀਨੇ ਦੋਨੇ ਹੀ ਬਾਕਮਾਲ ਆ ਤੇ ਕਰੀਏ ਆਪਾਂ ਬਾਪੂ ਨਾਲ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਹਾਂ, ਸਭ ਤੋਂ ਪਹਿਲਾਂ ਤਾਂ ਆਪਣਾ ਐਡਰੈਸ ਕਨਫਰਮ ਕਰਾ ਦਈਏ।
ਮੇਰਾ ਨਾਂ ਹੈਗਾ ਸਵਰਨ ਸਿੰਘ ਢਿੱਲੋਂ।
ਹਾਂਜੀ।
ਪਿੰਡ ਮੇਲਕ ਕਾਲੀਆਂ।
ਹਾਂਜੀ।
ਡਿਸਟ੍ਰਿਕਟ ਮੋਗਾ।
ਹਾਂਜੀ।
ਨੇੜੇ ਧਰਮਕੋਟ ਸ਼ਹਿਰ ਲੱਗਦਾ।
ਹਾਂਜੀ।
ਇੱਧਰ ਫਤਿਹਗੜ੍ਹ ਪੰਜਤੂਰ ਲੱਗਦਾ, ਸੈਂਟਰ 'ਚ ਆਪਣਾ ਕਾਲੀਆਂ ਵਾਲਾ ਪਿੰਡ ਹੈ।
ਠੀਕ ਹੈ ਜੀ। ਤੇ ਬਾਪੂ ਜੀ, ਜੇ ਗੱਲ ਕੀਤੀ ਜਾਵੇ, ਅੱਜ ਦੋ ਨਗੀਨੇ ਦਿਖਾਉਣੇ ਆ।
ਹਾਂਜੀ, ਆਹ ਟੇਢੇ ਕੱਟ 'ਚ ਮਾਲੀ ਇੱਕ।
ਠੀਕ ਹੈ ਜੀ, ਮਾਲੀ ਦੀ ਬੜੀ ਡਿਮਾਂਡ ਰਹੀ ਆ ਟੇਢੇ ਕੱਟ ਦੀ, ਕਾਫੀ ਵੇਚਤੇ ਹਨਾ।
ਬਹੁਤ ਚਿਰ ਦਾ ਲੋਕੀ ਕਹਿੰਦੇ ਸੀ ਵੀ ਮੱਝਾਂ ਕਰਨ ਵਾਲਾ ਮਾਲੀ ਲਿਆਉਣਾ ਚਾਹੀਦਾ, ਇੱਕ ਲਿਆਂਦੇ ਸੀ, ਉਹ ਦਿੱਤੇ, ਹੁਣ ਇਹ ਲਿਆਂਦਾ ਬੱਚਾ ਖਰੀਦ
ਠੀਕ ਆ। ਤੇ ਤੋਰ ਕੇ ਦਿਖਾਈਏ ਆਪਾਂ, ਕਿੰਨੀ ਕੁ ਲਿਹਾਜ਼ਾ ਇਹਦੀ, ਉਮਰ ਕਿੰਨੀ ਹੋ ਚੁੱਕੀ ਆ ਮਾਲੀ ਦੀ?
1.75 ਸਾਲ ਦਾ ਅਮਨ ਸਿਆਂ।
ਠੀਕ ਆ ਜੀ। ਲੋ ਵੀ ਦੋਸਤੋ, ਟੇਢਾ ਕੱਟ ਤੇ ਮਣਕਣੀ ਅੱਖ, 1.75 ਸਾਲ ਦਾ ਬੋਲਿਆ ਠੀਕ ਆ ਜੀ।
ਮਣਕਣੀ ਤੇ ਵਾਈਟ ਸਿੰਗ ਆ। ਜੀ ਵੇਖੋ ਤੁਸੀਂ, ਇਹ ਬੁਲਬੁਲ ਦਾ ਬੱਚਾ ਇਹ ਕੱਟਾ।
ਸੋ ਦੋਸਤੋ ਦੇਖ ਸਕਦੇ, ਬੜੇ ਵੀਰਾਂ, ਗੁੱਜਰ ਵੀਰਾਂ ਨੇ ਬਹੁਤ ਇਸ ਚੀਜ਼ ਦੀ ਡਿਮਾਂਡ ਕਰੀ ਸੀ। ਲੈ ਚੱਲ ਬਾਪੂ ਗਾਂਹ।
ਚਾਲ ਚੂਲ
ਕਿਸੇ ਸਮੇਂ ਇਹਨੇ ਵੀ ਹੀਰੇ ਪੈਦਾ ਕਰਨੇ ਆ। ਵੇਖੋ ਜੀ, ਧੁੰਨੀ ਕੋਲੀ ਦਾ ਪੂਰਾ ਸਾਫ਼ ਆ ਤੇ ਮੂਤਰੀ ਮਾਤਰੀ ਜੇ ਢਿੱਲਾ ਤੁਸੀਂ ਚੈੱਕ ਕਰੋ, ਕਰਮ ਵਾਲਾ ਬਹੁਤ ਸੋਹਣੇ ਮੰਨ ਲਓ ਹੀਰੇ ਪੈਦਾ ਕਰਨੇ ਇਹਨੇ ਕਿਸੇ ਸਮੇਂ ਆਉਣ ਵਾਲੇ ਸਮੇਂ 'ਚ। ਇਹਦੀ ਅਜੇ ਸਵੇਰ ਦਾ ਟਾਈਮ ਆ ਤੇ ਆ ਤੁਸੀਂ ਲੋਲ ਚੈੱਕ ਕਰਿਓ ਮਾਲੀ ਦਾ।
ਠੰਡਾ ਸੀਲ, ਬਹੁਤ ਜ਼ਿਆਦਾ ਠੰਡਾ ਸੀਲ ਹੈ।
ਠੀਕ ਹੈ ਬਾਪੂ, ਧੁੰਨੀ ਧਾਨੀ ਪੂਰਾ ਲੋਲ ਪੂਰਾ ਤਗੜਾ ਮਾਲੀ ਜਾਣਾ।
ਯਾਰ ਕਿਆ ਬਾਤਾਂ, ਟੇਢਾ ਕੱਟ, ਮਣਕਣੀ ਅੱਖ।
ਠੀਕ ਆ।
ਇਹ ਤਾਂ ਮਿੱਤਰੋ ਮਿਲਦਾ ਹੀ ਬਹੁਤ ਔਖਾ।
ਠੀਕ ਆ, ਮੰਨ ਲਓ ਇਹ ਬਰੀਡਾਂ ਦੇ ਮੁੱਲ ਹੀ ਆ।
ਹਾਂਜੀ, ਬਹੁਤ ਛੈਣ ਮਾਲੀ ਬਣੂਗਾ ਕਿਸੇ ਦਿਨ ਨੂੰ ਇਹ।
ਠੀਕ ਆ।
ਹਾਂਜੀ।
ਲੈ ਚੱਲ ਬਾਪੂ ਅੰਦਰ। ਸੋ ਦੋਸਤੋ, ਜੇ ਕਿਸੇ ਨੂੰ ਇਹ ਮਾਲੀ ਪਸੰਦ ਆਵੇ ਤਾਂ ਬਾਪੂ ਨਾਲ ਸੰਪਰਕ ਕਰ ਲਿਓ। ਬਹੁਤ ਹੀ ਚੋਂ ਆ।
ਬਹੁਤ ਚੰਗੇ ਬਰੀਡ ਦਾ ਜਿੱਥੋਂ ਲਿਆਂਦਾ ਉਹਨਾਂ ਨੇ ਚੰਗੀ ਬਰੀਡ ਦਾ ਦੱਸਿਆ ਸੀ ਆਪਾਂ ਨੂੰ।
ਠੀਕ ਆ।
ਤੁਸੀਂ ਆਪਦੀ ਸਮਝ ਨਾਲ ਲੈਣਾ, ਮੈਂ ਤਾਂ ਆਪਦੀ ਸਮਝ ਨਾਲ ਲਿਆਂਦਾ।
ਲਓ ਵੀ, ਇਹਦੇ ਟੈਸਟੀਕਲਾਂ ਦੀ ਮੈਂ ਤੁਹਾਨੂੰ ਇੱਕ ਵਾਰੀ ਬਣਤਰ ਦਿਖਾਉਣਾ। ਬਿਲਕੁਲ ਸੁੱਧੇ ਆ ਤੇ ਜਦੋਂ ਧੁੱਪ 'ਚ ਛੱਡਦਾ ਨਾ, ਬਿਲਕੁਲ ਸੁੱਧੇ ਥੱਲੇ ਨਾਲ ਕਰ ਜਾਂਦਾ ਢਿੱਲੇ। ਮੂਤਰੀ ਮਾਤਰੀ ਵੀ ਆਹ ਚੈੱਕ ਕਰ ਲਓ, ਥੱਲੇ ਧੁੰਨ ਤੇ ਵੀ ਜਿਵੇਂ ਕੱਟੀਆਂ ਤੇ ਕਈ ਨਿਸ਼ਾਨ ਮੰਗਦੇ ਤੇ ਆਹ ਚੀਜ਼ਾਂ ਨਾਲ ਹੀ ਆਉਣੇ ਆ ਦੋਸਤੋ। ਆ ਦੇਖ ਲਿਓ, ਟੇਢਾ ਕੱਟ ਆ ਗਿਆ, ਨਿੱਕਾ ਨਿੱਕਾ ਸਿੰਗ ਆ, ਸਿੰਗ ਚੱਕਣੇ ਸ਼ੁਰੂ ਕਰ ਲਿਆ।
ਆਹ ਇੱਥੋਂ ਚੱਕੀ ਆਉਂਦਾ ਵੇ, ਐਵੇਂ ਦੇਖੋ, ਇੱਥੋਂ ਚੱਕ ਕੇ ਇੱਥੇ ਮੋੜ ਜਾਣਾ।
ਨਹੀਂ, ਮੋੜ ਜਾਣੇ, ਕੁੰਡੇ ਕਰ ਜਾਣੇ ਕਰਮ ਵਾਲੇ ਨੇ।
ਭਾਰਾ ਬਣੂਗਾ ਯਾਰ।
ਪੂਰਾ ਖੰਗਰੀ ਵਾਲਾ ਸਿੰਗ ਬਣੂਗਾ ਕਿਸੇ ਸਮੇਂ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਮਾਲੀ ਭਰਿਆ ਨਾ, ਤੇ ਬਹੁਤ ਹੀ ਸੋਹਣੇ ਬੱਚੇ ਪੈਦਾ ਕਰਨ ਦੀ ਇਹ ਤੋਂ ਉਮੀਦ ਆ।
ਭਰ ਜਾਣਾ ਇਹਨੇ।
ਤੇ ਬਾਪੂ ਫਿਰ ਕੀ ਡਿਮਾਂਡ ਕਰਦਾ ਇਹਦੀ?
ਫੋਨ ਤੇ ਕਰਾਂਗੇ ਆਪਾਂ।
ਫੋਨ ਤੇ ਕਰੋਗੇ?
ਹਾਂ, ਜਾਇਜ਼ ਆ, ਆਪਾਂ ਅੱਗੇ ਵੀ ਜਾਇਜ਼ ਹੀ ਕਰੀਦੀ।
ਠੀਕ ਆ।
ਮਾਣ ਹੀ ਕਰੀਦਾ ਦਰਸ਼ਕਾਂ ਦਾ, ਇੱਕ ਆਪਾਂ ਤੋਹਫਾ ਹੀ ਦੇਣਾ।
ਠੀਕ ਆ। ਇਸ ਤੋਂ ਅੱਗੇ ਇੱਕ ਇਧਰਲੇ ਪਾਸੇ ਨਗੀਨਾ ਲਿਆ ਕੇ ਖੜਾ ਕੀਤਾ ਤੇਰਾ।
ਇਹ ਆਪਣੀ ਮੱਝ ਲਾ ਕੇ।
ਠੀਕ ਆ, ਤੋਰੀਏ ਇਹਨੂੰ, ਨਾਲ ਦੀ ਨਾਲ ਆਪਾਂ ਗੱਲਾਂ ਬਾਤਾਂ ਕਰੀ ਚੱਲੀਏ। ਬਾਪੂ, ਇਹਦੀ ਉਮਰ ਕਿੰਨੀ ਹੋ ਚੁੱਕੀ ਆ?
ਇਹ 3.5 ਸਾਲ ਦੀ ਅਮਨ ਸਿਆਂ।
ਠੀਕ ਆ, ਪਹਿਲਣ ਪਲੂਣ ਕੱਟੀ?
ਪਹਿਲੇ ਚੌਗੀ, ਦੰਦ ਤੋਂ ਚੌਗੀ ਆ।
ਠੀਕ ਆ।
3.5 ਸਾਲ ਉਮਰ ਆ ਇਹਦੀ।
ਫਿਰ ਤਾਂ ਮੰਨ ਲਓ ਕਿਸੇ ਨੇ ਚੰਗੀ ਸੇਵਾ ਕੀਤੀ ਹਨਾ?
ਪੂਰੀ ਯਾਰ, ਆਪਣਾ ਯਾਰ ਦੋਸਤ ਸੱਜਣ ਬੇਲੀ ਸੀ।
ਅੱਛਾ।
ਤੇ ਉਹ ਕਹਿੰਦਾ ਬਾਪੂ ਵੀ ਮੱਝ ਦੇਣੀ, ਤੇ ਇਹ ਸੂਈ ਸੀ, ਮਗਰ ਸੀ ਤੇ ਕੱਟਾ।
ਹਾਂ। ਅੱਛਾ।
ਉਹ ਕਹਿੰਦਾ ਮੈਨੂੰ ਕੱਟਾ ਬਾਪੂ ਦੇ ਦੀਂ ਤੇ ਮਿਲਦੀ ਹੈ ਥਾਪੀ ਤੇ ਆ, ਜੇ ਨਾ ਮਿਲੇ ਤਾਂ ਮੇਰੀ ਗਾਰੰਟੀ ਆ।
ਅੱਛਾ। ਅੱਛਾ, ਠੀਕ ਆ।
ਤੇ ਵਾਕਿਆ ਉਹਦੀ ਗੱਲ ਸੱਚੀ ਹੈ, ਥਾਪੀ ਮਾਰ ਕੇ ਆਪਾਂ ਬਹਿਣਾ ਤੇ ਇਹਨੇ ਕਰਮ ਵਾਲੀ ਨੇ ਸਕਿੰਟ 'ਚ ਦੁੱਧ ਲਾਹੁਣਾ।
ਠੀਕ ਆ। ਠੀਕ ਆ।
ਹਾਂਜੀ।
ਸੋ ਦੋਸਤੋ, ਆ ਤੁਸੀਂ ਇਹਦੇ ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ, ਧੁੰਨ ਤੋਂ ਲੋਲ ਆ ਦੇਖ ਸਕਦੇ ਆ। ਜਿਵੇਂ ਅੰਕਲ ਪੱਪੂ ਸੰਧੂ ਨਹੀਂ ਕਹਿੰਦਾ ਭੋਏ ਨੂੰ ਟੱਚ ਕਰਦੀਆਂ ਸੀ ਪੂਛਾਂ ਤੇ ਵਿਹੜਾ ਸੁੰਭਰਦੀਆਂ ਜਾਂਦੀਆਂ ਸੀ ਪੁਰਾਣੀ ਨਸਲ ਵਾਲੀਆਂ, ਐਂ ਸੁੰਭਰਦੀ ਆ ਵਿਹੜਾ।
ਮੈਂ ਕਹਿੰਦਾ ਯਾਰ ਝੋਟੀ ਆ, ਕਿਹੜੀਆਂ ਗੱਲਾਂ, ਪੂਛ ਭੁੰਜੇ ਲੱਗਦੀ ਵੇਖ ਇਹਦੀ।
ਠੀਕ ਆ।
ਵੇਖ।
ਥਣ ਵੀ ਇੱਕ ਗੁਲਾਬੀ ਆ ਗਿਆ ਬਾਪੂ ਹਨਾ?
ਹਾਂਜੀ ਹਾਂਜੀ ਹਾਂਜੀ, ਥਣ ਗੁਲਾਬੀ ਆ ਦੇ।
ਸੋ ਦੋਸਤੋ, ਟੇਢਾ ਕਾਟਿਆ ਤੇ ਮਣ ਕੀ ਆਖਿਆ। ਤੇ ਠੀਕ ਆ ਬਾਪੂ ਜੀ।
ਝੋਟੀ ਬਹੁਤ ਠੰਡੀ ਸੀਲ ਆ।
ਤੇ ਬਾਪੂ ਇਹਨੂੰ ਹਜੇ ਆਪਣਾ ਸੂਈ ਨੂੰ ਕਿੰਨੇ ਕੁ ਦਿਨ ਹੋ ਗਿਆ?
ਇਹਨੂੰ ਇੱਕ ਹਫਤਾ ਪੂਰਾ ਹੋਇਆ ਅਮਨ ਸਿੰਘ, ਜੇ ਮੈਲਾ ਮਾਰਨਾ ਇਹਨੇ ਹਜੇ ਸ਼ੁਰੂ ਕੀਤਾ ਮਾੜਾ ਮਾੜਾ, ਹੁਣ ਮੈਂ ਖੁਰਾਕ ਪਾਉਣੀ, ਹੁਣ ਮੈਲਾ ਮਾਰੂਗੀ ਇਹ।
ਠੀਕ ਆ। ਠੀਕ ਆ।
ਹਾਂਜੀ।
ਸੋ ਦੋਸਤੋ, ਆ ਤੁਸੀਂ ਚੈੱਕ ਕਰ ਸਕਦੇ ਆ ਚਾਰੇ ਥਣਾਂ ਦੇ ਵਿੱਚ ਗੈਪ, ਤੇ ਜਦੋਂ ਝੋਟੀ ਪਸਮੀ ਨਾ ਤੇ ਫੁੱਟ ਫੁੱਟ ਤੇ ਲਾ ਜਾਂਦੀ ਆ ਬਾਪੂ ਕਹਿੰਦਾ।
ਮੈਂ ਕਹਿੰਦਾ ਥਾਪੀ ਮਾਰਦਾ ਸਾਲਾ ਜਾਂ ਸੁੱਚ ਬਿਜਲੀ ਦੀ ਛੱਡੀਏ ਨਾ, ਉਨੀ ਛੇਤੀ ਮੰਧਾਣੀ ਨਹੀਂ ਕਾਉਂਦੀ ਜਿੰਨੀ ਛੇਤੀ ਦੁੱਧ ਲਾ ਆਉਂਦੀ ਆ। ਇਹ ਗਾਰੰਟੀ ਆ ਮੇਰੀ।
ਠੀਕ ਆ। ਬਾਪੂ ਐਵੇਂ ਨਹੀਂ ਲੋਕੀ ਨੀਲੀ ਦੇ ਮਗਰ ਪਏ। ਆ ਵੇਖੋ ਦੋਸਤੋ, ਇਹਦੇ ਥਣਾਂ 'ਚ ਗੈਪ ਕਰਮ ਵਾਲੀ ਦੇ, ਤੇ ਜਦੋਂ ਮੰਨ ਲਓ ਪਸਮਦੀ ਆ ਨਾ ਪੂਰੀ, ਤੇ ਥਾਣੇ ਦੇ ਵੇਖਣ ਵਾਲੇ ਹੁੰਦੇ, ਬਾਪੂ ਕਹਿੰਦਾ ਫੁੱਟ ਫੁੱਟ ਤੇ ਕਰ ਜਾਂਦੀ ਕਰਮ ਵਾਲੀ।
ਨੀਲੀ ਚੀਜ਼ ਆ ਯਾਰ, ਵਾਕਿਆ ਹੀ ਨੀਲੀ ਦਾ। ਹਾਂਜੀ। ਇੱਕ ਸਕਿੰਟ ਜੀ ਥਾਪੀ ਮਾਰ ਕੇ ਬਵਾਂਗੇ ਪਾਸ ਮੇ ਹੋਊਗੀ। ਹਾਂਜੀ
ਤੇ ਬਹੁਤ ਹੀ ਚੰਗਾ ਲੋਲ ਆ ਮੱਝ ਦੇ ਵਿੱਚ।
ਹਾਂਜੀ।
ਤੇ ਮੰਨ ਲਓ ਕਿੰਨਾ ਕੁ ਦੁੱਧ ਵਾਦੇ ਦੇ ਥੱਲੇ ਤਿਆਰ ਹੈ ਇਸ ਟਾਈਮ ਜਿਹੜਾ?
ਦੁੱਧ ਇਸ ਟਾਈਮ ਅਮਨ ਸਿੰਘ ਹੈਗਾ 10 ਲੀਟਰ।
ਅੱਛਾ, ਠੀਕ ਆ।
ਹਾਂਜੀ, ਆਪਾਂ 8 ਕਵਾਂਗੇ, ਇਹ 10 ਤੇ ਆ, 8 ਲੀਟਰ ਦੁੱਧ ਚਵਾਵਾਂਗੇ।
ਮੰਨ ਲਓ 8 ਲੀਟਰ ਆਪਾਂ ਮੰਨ ਕੇ ਦੇਣੀ ਆ।
ਹਾਂ, 8 ਜਾਵਾਂਗੇ, ਦੁੱਧ 10 ਆ, 8 ਆਪਾਂ ਦੱਸਾਂਗੇ ਵੀ 8 ਲੀਟਰ ਪੂਰਾ ਇਸ ਟਾਈਮ ਤੋਲਵਾਂ
ਠੀਕ ਆ। ਠੀਕ ਆ। ਮੰਨ ਲਓ 8 ਲੀਟਰ ਭਾਈ, ਮੰਨ ਲਓ ਬਾਪੂ ਕਹਿੰਦਾ ਵੀ 2 ਲੀਟਰ ਘੱਟ ਦੱਸਣਾ ਵਾ, ਅਗਲੇ ਦੇ ਘਰੇ ਜਾ ਕੇ ਤਸੱਲੀ ਹੋਵੇ ਫਿਰ।
ਕੰਡੇ ਤੇ ਤੋਲੋ। ਹਾਂਜੀ, ਤਸੱਲੀ ਹੋ ਜੇ, ਮੇਰੇ ਘਰੇ 3 ਡੰਗ ਚੋਲੋ, 4 ਡੰਗ ਤਸੱਲੀ ਕਰਕੇ ਲਓ, ਆਪਾਂ ਇਹ ਗੱਲ ਦੀ ਗਾਰੰਟੀ ਦਿਆਂਗੇ।
ਠੀਕ ਆ। ਠੀਕ ਆ। ਲਓ ਵੀ ਦੋਸਤੋ, ਆਪਦੀ ਸਮਝ ਨਾਲ ਪੂਰੀ ਤਸੱਲੀ ਕਰਕੇ ਝੋਟੀ ਨੂੰ 4 ਟਾਈਮ ਇੱਥੇ ਵਰਾ ਕੇ ਚੰਗੀ ਤਰ੍ਹਾਂ ਖਰੀਦ ਸਕਦੇ ਆ ਤੁਸੀਂ। ਇਹਦੀ ਇੱਕ ਆਪਾਂ ਚਵਾਈ ਕਰਾਉਣੀ ਆ, ਉਹ ਇੱਕ ਅਲੱਗ ਤੋਂ ਵੀਡੀਓ ਬਣਾ ਲਾਂਗੇ ਕਿਉਂਕਿ ਵੀਡੀਓ ਲੰਮੀ ਹੋ ਜਾਣੀ ਆ।
ਹਾਂਜੀ।
ਤੇ ਬਾਕੀ ਤੁਸੀਂ ਦੇਖ ਸਕਦੇ ਆ ਬਿਲਕੁਲ ਟੇਢਾ ਕੱਟ ਤੇ ਮਣਕੀ ਆਖਾ ਦੇਖੋ।
ਬਹੁਤ ਮੈਂ ਕਹਿੰਦਾ ਲੋਲੀ ਪੋਲੀ ਝੋਟੀ ਆ ਯਾਰ, ਜਿੱਦਾਂ ਮਰਜੀ ਬਹਿ ਜਾਓ, ਉੱਠ ਖੜੋ ਥੱਲੇ,
ਬਾਪੂ ਇੱਧਰ ਨੂੰ ਗੇੜਾ ਕਢਾਈ ਮਾੜਾ ਜਿਹਾ, ਦੂਜੇ ਪਾਸੇ ਵੀ ਐਨ ਆਰਡਰ ਦੀ ਕੁਆਲਿਟੀ ਮੈਂ ਚੈੱਕ ਕਰਾ ਦਾਂ।
ਲੈ ਲੈਟਰ ਚੈੱਕ ਕਰਾ।
ਆਹ ਵੇਖੋ ਦੋਸਤੋ, ਆਹ ਵਾ ਇਹਦਾ ਆਰਡਰ। ਤੇ ਆ ਜਿਵੇਂ ਅੰਕਲ ਕਹਿੰਦੇ ਸੀ ਨਾ ਪੱਪੂ ਸੰਧੂ ਵੀ ਚੰਨ ਬਣਦੇ ਹੁੰਦੇ ਸੀ ਚੱਡਿਆਂ ਦੇ, ਇਹੋ ਜਿਹੀਆਂ ਝੋਟੀਆਂ ਦੇ ਬਣਦੇ ਸੀ। ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ ਦੋਸਤੋ।
ਮੈਂ ਕਹਿੰਦਾ ਯਾਰ ਧਰਤ ਪੂਛ ਭੁੰਜੇ ਲੱਗਦੀ ਐ, ਇਹੋ ਜਿਹੀ ਹੀਰੇ ਲੱਭਦੇ ਕਿਤੇ ਟੇਢੇ ਕੱਟ ਵਾਲੇ।
ਠੀਕ ਆ ਜੀ।
ਠੰਡੀ ਸੀਲ ਆ ਬਾਕੀ ਯਾਰ ਬਹੁਤ ਅਮਨ ਸਿਆਂ।
ਠੀਕ ਆ। ਬਸ ਇਦਾਂ ਆਪਾਂ ਮੂਹਰੇ ਵੰਡਾ ਪਾ ਕੇ ਤੇ ਥਾਪੀ ਤੇ।
ਹਾਂ ਇਦਾਂ, ਹਾਂ ਵੰਡ ਪਾ ਕੇ ਬਹਿ ਜਾਣਾ ਇਹਨੇ, ਇਸ ਤਰ੍ਹਾਂ ਹੀ ਕਰਮ ਵਾਲੀ ਨੇ ਦੁੱਧ ਲਾਇਆ ਹੋਣਾ ਸਕਿੰਟ 'ਚ, ਆਪਾਂ ਚੋਣ ਲੱਗ ਜਾਣਾ।
ਠੀਕ ਆ। ਠੀਕ ਆ। ਸੋ ਦੋਸਤੋ, ਇਦਾਂ ਹੀ ਮੰਨ ਲਓ ਵੰਡਾ ਪਾ ਕੇ ਬਹਿ ਜਾਣਾ ਬਾਪੂ ਕਹਿੰਦਾ, ਤੇ ਇਦਾਂ ਹੀ ਇਹਨੇ ਦੁੱਧ ਲਾ ਆਉਣਾ ਕਰਮ ਵਾਲੀ ਨੇ।
ਹਾਂਜੀ
ਤੇ ਆਪਾਂ ਉਹਦੀ ਇੱਕ ਅਲੱਗ ਤੋਂ ਵੀਡੀਓ ਬਣਾ ਲੈਂਦੇ ਆ ਕਿਉਂਕਿ ਵੀਡੀਓ 15 ਮਿੰਟ ਦੀ ਬਣ ਜਾਣੀ ਤੇ ਫਿਰ ਇੰਟਰਸਟ ਨਹੀਂ ਕੋਈ ਰੱਖਦਾ ਲੰਮੀ ਵੀਡੀਓ ਦੇ ਵਿੱਚ।
ਹਾਂਜੀ।
ਸੋ ਇਹਦਾ ਬਾਪੂ ਫਿਰ ਮੁੱਲ?
ਮੁੱਲ ਫੋਨ ਤੇ ਕਰਾਂਗੇ, ਜਾਇਜ਼ ਹੀ ਕਰਾਂਗੇ ਯਾਰ ਮੁੱਲ।
ਠੀਕ ਆ। ਲੋ ਵੀ ਦੋਸਤੋ, ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ, ਨੀਲੀ ਰਾਵੀ ਦੇ ਹਿਸਾਬ ਨਾਲ ਇਹਦਾ ਮੁੱਲ ਜਾਇਜ਼ ਹੀ ਹੋਊਗਾ। ਬਾਪੂ ਕਹਿੰਦਾ ਵੀ ਝੋਟੀ ਇਹੋ ਜੀ 10 ਪਿੰਡਾਂ 'ਚ ਘੁੰਮ ਕੇ ਨਹੀਂ ਲੱਭਦੀ ਗੀ, ਜਿਹੜੀ ਬਰੀਡ ਆ, ਤੇ ਬਰੀਡ ਦਾ ਹੀ ਮੁੱਲ ਹੁੰਦਾ ਆ।
ਸੱਜਣਾ ਨੇ ਮੰਗਿਆ ਸੀ ਵੀ ਬਾਪੂ ਲਵੇਰਾ ਵੀ ਕੋਈ ਲਿਆ ਕੇ ਦਿਆ ਕਰ। ਸੁੱਖ ਰੱਖੇ।
ਠੀਕ ਆ।
ਤੇ ਬਹੁਤ ਸੋਹਣੀ ਝੋਟੀ ਆ।
ਠੀਕ ਆ। ਸੋ ਬਿਲਕੁਲ ਸਿੰਗਲ ਹੱਡੀ ਦੀ ਆ ਦੋਸਤੋ, ਕੰਗਰੋੜ ਵਾਲੀ ਹੱਡੀ, ਪੁੜਿਆਂ ਨਾਲੋਂ ਘੱਟੋ ਘੱਟ ਮੰਨ ਲਓ 2-3 ਇੰਚ ਉੱਚੀ ਆ। ਜਿੰਨੀ ਸਿੰਗਲ ਹੱਡੀ ਹੋਊ, ਦੁੱਧ ਤੇ ਉਨੀ ਵਰਦੀ ਆ ਝੋਟੀ ਫਿਰ। ਤੇ ਘੱਟੋ ਘੱਟ ਜਿਹੜੀ ਪਹਿਲਣ ਪਲੂਣ ਕੱਟੀ ਹੁੰਦੀ ਆ, ਜਿੰਨਾ ਕੁ ਮੇਰਾ ਤਜਰਬਾ ਆ, ਇਹ 1.5 ਮਹੀਨੇ ਤੱਕ ਦੁੱਧ ਵੱਧਦੀ ਆ। ਜਿਹੜੇ ਵੀਰ ਇਸ ਚੀਜ਼ ਨੂੰ ਨੌਲੇਜ ਰੱਖਦੇ ਆ ਨਾ, 1.5 ਮਹੀਨੇ ਤੱਕ ਵਰਦੀ ਆ ਪੂਰੀ ਦੁੱਧ ਤੇ। ਤੇ ਬਾਕੀ ਮਾਲੀ ਵੀ
ਯਾਰ ਸੇਵਾ ਨਾਲ ਦੇਊਗੀ ਬਹੁਤ ਵਧੀਆ। ਮੈਂ
ਠੀਕ ਹੈ ਜੀ, ਮਾਲੀ ਵੀ ਜੇ ਕਿਸੇ ਨੇ ਖਰੀਦਣਾ ਹੋਵੇ ਤਾਂ ਦੋਸਤੋ ਖਰੀਦ ਲਿਓ, ਬਹੁਤ ਹੀ ਚੰਗਾ। ਇੱਕ ਵਾਰੀ ਕੱਟ ਕੁੱਟ ਬਾਪੂ ਦਿਖਾ ਦੇ ਇੱਧਰ ਨੂੰ ਮੂੰਹ ਕਰਕੇ ਇਹਦਾ।
ਕੱਟ ਯਾਰ, ਕਿਹੜੀਆਂ ਗੱਲਾਂ, ਟੇਢਾ ਕੱਟ, ਮਣਕਣੀ ਅੱਖ ਆ ਮਿੱਤਰਾ।
ਠੀਕ ਹੈ ਜੀ। ਸੋ ਇਹ ਸੀ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਦੋ ਨਗੀਨੇ। ਜੇ ਕਿਸੇ ਮੇਰੇ ਕਿਸਾਨ ਭਰਾ ਨੂੰ ਪਸੰਦ ਆਏ ਤਾਂ ਕਰਿਓ ਸੰਪਰਕ। ਧੰਨਵਾਦ।